ਦੋਸਤੋ, ਸਤਿ ਸ੍ਰੀ ਅਕਾਲ। ਮੈਂ Balwant Singh Rupal. ਮੈਂ ਆਪਣੇ ਪੋਡਕਾਸਟ ਦੀ ਪਹਿਲੀ ਕੜੀ ਲੈ ਕੇ ਹਾਜ਼ਰ ਹਾਂ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਪੋਡਕਾਸਟ ਦੇ ਵਿੱਚ ਆਪਾਂ ਵੱਖ-ਵੱਖ ਕਿਸਮ ਦੀਆਂ ਗੱਲਾਂ ਕਰਾਂਗੇ, ਵੱਖ-ਵੱਖ ਪਰਸਨੈਲਿਟੀਜ਼ ਨਾਲ ਤੁਹਾਨੂੰ ਮਿਲਾਇਆ ਕਰਾਂਗੇ ਤੇ ਸਾਹਿਤ ਬਾਰੇ ਵੀ ਚਰਚਾ ਹੁੰਦੀ ਰਹੇਗੀ, ਚਰਚਾ ਵੀ ਹੋਏਗੀ ਤੇ ਨਵੀਆਂ ਕਿਤਾਬਾਂ ਬਾਰੇ ਗੱਲਬਾਤ ਵੀ ਕਰਾਂਗੇ। ਅੱਜ ਜੋ ਗੱਲ ਮੈਂ ਕਰਨ ਜਾ ਰਿਹਾ ਉਹ ਹੈ ਸਾਡੇ mansa ਦੇ ਸ਼ਾਇਰ ਰਵੀਨੰਦਨ ਦੀ ਕਵਿਤਾ ਦੀ ਪਹਿਲੀ ਕਿਤਾਬ ਕਣਸ ਬਾਰੇ ਸਾਡੇ mansa ਦੇ ਹੀ ਸ਼ਾਇਰ ਗੁਰਪ੍ਰੀਤ ਵੱਲੋਂ ਕਹੀਆਂ ਕੁਝ ਗੱਲਾਂ। ਕਣਸ। ਕਣਸ ਰਵੀਨੰਦਨ ਦੀ ਕਾਵਿ ਕਿਤਾਬ ਹੈ। ਪਿਛਲੇ 35-36 ਵਰ੍ਹਿਆਂ ਦਾ ਸਫ਼ਰ, ਸਫ਼ਰ ਹੀ ਨਹੀਂ ਸਗੋਂ ਸਬਰ। ਕਵਿਤਾ ਦੀ ਸਫ਼ਰ ਤੇ ਸਬਰ ਨਾਲ ਬਹੁਤ ਬਣਦੀ ਹੈ। ਇਸੇ ਸਹਿਜ ਚੋਂ ਹੀ ਸੋਝ ਪੈਦਾ ਹੁੰਦਾ ਹੈ। ਕਣਸ ਰਵੀ ਦਾ ਸੋਝ ਹੈ, ਮੱਠਾ ਮੱਠਾ ਤਾਪ। ਇਹ ਤਾਪ ਪਿਆਰ ਦਾ ਹੁੰਦਾ ਹੈ ਤੇ ਪਿਆਰ ਦਾ ਪਹਿਲਾ ਦੂਜਾ ਨਾਂ ਕਵਿਤਾ ਹੈ। ਕਵਿਤਾ ਤੇ ਅਥਾਹ ਭਰੋਸਾ ਹੈ ਰਵੀ ਨੂੰ, ਇਸ ਲਈ ਉਸਨੇ ਆਪਣੀ ਕਿਤਾਬ ਵਿੱਚ ਨਾ ਤਾਂ ਆਪ ਦੋ ਸ਼ਬਦ ਲਿਖੇ ਨੇ ਤੇ ਨਾ ਹੀ ਕਿਸੇ ਆਲੋਚਕ ਜਾਂ ਸਮਕਾਲੀ ਕਵੀ ਤੋਂ ਲਿਖਵਾਏ ਨੇ। ਕਵੀ ਨੂੰ ਆਪਣੀ ਰਚਨਾ ਤੇ ਇੰਨਾ ਭਰੋਸਾ ਹੀ ਹੋਣਾ ਚਾਹੀਦਾ ਹੈ। ਇਹ ਕਵਿਤਾ ਦਾ ਸਤਿਕਾਰ ਵੀ ਹੈ ਤੇ ਪਿਆਰ ਵੀ। ਕਣਸ ਨਿਰੀ ਕਵਿਤਾ ਹੈ। ਰਵੀ ਦੀ 1990 ਚ ਲਿਖੀ ਕਵਿਤਾ ਦੇਖੋ। ਤੇਰੇ ਬਾਝੋਂ ਵਕਤ ਮੇਰਾ ਇੰਜ ਲੰਘਿਆ, ਖੰਘ ਸਾਰੀ ਰਾਤ ਜਿਉਂ ਕੋਈ ਬਿਰਧ ਖੰਘਿਆ। ਜਾਂ ਇੰਜ ਕਹਾਂ, ਹਿੱਕ ਉੱਤੋਂ ਸੱਪ ਲੰਘਿਆ ਤੇ ਮੈਂ ਖੰਘ ਛਿੜੀ ਤੋਂ ਵੀ ਨਾ ਖੰਘਿਆ। ਵਕਤ ਸਫਾ 34। ਹੈ ਨਾ ਨਵੇਂ ਨਕੋਰ ਬਿੰਬ, ਪ੍ਰਤੀਕ, ਵਕਤ ਨੂੰ ਮਾਪਣ ਦਾ ਨਵਾਂ ਫੁੱਟਾ। ਕਵਿਤਾ ਦੀ ਇਹੋ ਖੂਬੀ ਹੁੰਦੀ ਹੈ, ਉਹ ਤੁਹਾਨੂੰ ਆਪਣੇ ਵੱਖ-ਵੱਖ ਪਾਠਾਂ ਦਾ ਸੱਦਾ ਦਿੰਦੀ ਹੈ। ਤੁਸੀਂ ਉਹਨੂੰ ਵਾਰ-ਵਾਰ ਪੜ੍ਹਦੇ ਹੋ ਤੇ ਵਾਰ-ਵਾਰ ਸਿਰਜਦੇ ਹੋ। ਉਹ ਤੁਹਾਨੂੰ ਹਰ ਵਾਰ ਨਵੇਂ ਰੰਗ ਵਿੱਚ ਮਿਲਦੀ ਹੈ। ਅਜਬ ਅਖਾੜਾ ਦੀ ਇੱਕ ਝਲਕ। ਗੰਦਮੀ ਨੂੰ ਕੋਈ ਸਾਂਵਲ ਭਾ ਗਿਆ, ਸੌਲੀ ਦੇ ਚਿੱਤ ਬੱਗਾ ਹੋ, ਬਾਲੋ ਦੁਆਲੇ ਮਾਹੀਆ ਫਿਰਦਾ, ਜਾਗੋ ਲਾਗੇ ਜੱਗਾ ਹੋ, ਅਜਬ ਅਖਾੜਾ ਲੱਗਾ ਹੋ। ਤਿੱਤਰ ਖੰਭੀ ਤੋਤੇ ਰੰਗਾ, ਮੋਰ ਪੰਖੀਆ ਫੱਬਾ ਹੋ, ਗੁਲਾਬੋ ਨੇ ਗੁਲਾ ਨਾਰੀਆ, ਢਾਕੋਂ ਉੱਚਾ ਝੱਗਾ ਹੋ, ਅਜਬ ਅਖਾੜਾ ਲੱਗਾ ਹੋ। ਸਫਾ 44।
ਰਵੀ ਨੂੰ ਸ਼ਬਦਾਂ ਨਾਲ ਖੇਡਣਾ ਆਉਂਦਾ ਹੈ, ਇਹਨਾਂ ਨੂੰ ਗੋਲ ਮਟੋਲ ਕਰਨਾ ਵੀ ਆਉਂਦਾ ਹੈ। ਇਹ ਸ਼ਬਦ ਮੁੜ-ਮੁੜ ਪਾਠਕ ਲਈ ਕੂਲੇ-ਕੂਲੇ ਵੀ ਹੋ ਜਾਂਦੇ ਨੇ। ਪੜ੍ਹਦਿਆਂ ਪੜ੍ਹਦਿਆਂ ਬੰਦੇ ਦਾ ਜੀ ਕਰਦਾ ਹੈ ਕਿ ਉਹ ਇਹਨਾਂ ਸ਼ਬਦਾਂ ਨੂੰ ਛੂਹ ਕੇ ਦੇਖੇ। ਬੀਵੀ ਕਵਿਤਾ ਦੀਆਂ ਹੇਠਲੀਆਂ ਦੋ ਸਤਰਾਂ ਮੈਂ ਕਿੰਨੇ ਵਾਰ ਪੜ੍ਹੀਆਂ। ਹੁਣ ਐਂ ਕੀ ਝਾਕਦਾ ਹੈਂ? ਲੈ ਬਹਿ, ਤੇਲ ਝੱਸਦੇ ਆਂ। ਸਫਾ 68। ਮੇਰਾ ਜੀ ਕਰਦਾ ਹੈ ਕਿ ਮੈਂ ਤੁਹਾਨੂੰ ਰਵੀ ਦੀ ਕਵਿਤਾ ਹਾਈਫਨ, ਮਾਂ, ਨੱਜੋ, ਬਦਲੋ, ਤਾਰੋ ਦੇ ਬੰਦ ਵੀ ਸੁਣਾਵਾਂ, ਪਰ ਤੁਸੀਂ ਕਿਤਾਬ ਤੱਕ ਵੀ ਤਾਂ ਜਾਣਾ ਹੈ। ਰਵੀ ਦੀ ਇੱਕ ਕਵਿਤਾ ਨਿੱਕੀਆਂ ਨਿੱਕੀਆਂ ਸਾਂਝਾਂ। ਇਹ ਸਾਂਝਾਂ ਕਮਾਲ ਨੇ, ਸਾਡੇ ਵੇਲਿਆਂ ਦਾ ਹਾਸਲ। ਕਵਿਤਾ ਦੀ ਕਮਾਲ ਇਹ ਹੈ ਕਿ ਰਵੀ ਸਾਂਝਾਂ ਬਹਾਨੇ ਆਪਣੀਆਂ ਚਾਰ ਚਾਰ ਪੰਕਤੀਆਂ ਦੇ ਵਿੱਚ ਇਹਨਾਂ ਕਾਵਿ ਪਾਤਰਾਂ ਦੇ ਪੂਰੇ ਜੀਵਨ ਨੂੰ ਚਿੱਤਰ ਦਿੰਦਾ ਹੈ। ਦੋ ਚੌਲ ਦੇਖੋ। ਅਮਰੋ ਫੌਜਣ ਮਿਲਦੀ ਜਿੱਥੇ, ਫੜ ਕੇ ਚੁੰਮੀਆਂ ਲੈਂਦੀ ਸੀ, ਚੁੰਨੀ ਦੇ ਲੜ ਬੰਨ੍ਹੀਆਂ ਪੀਲ੍ਹਾਂ ਫੇਰ ਖੋਲ੍ਹ ਕੇ ਦਿੰਦੀ ਸੀ। ਛਿੰਦੋ ਸੀ ਇੱਕ ਪਰਲੀ ਗਲੀ 'ਚ, ਸਾਈਕਲ ਉੱਤੇ ਰਹਿੰਦੀ ਸੀ, ਪੜ੍ਹਨਾ ਐ ਤਾਂ ਆਥਣੇ ਆ ਜੀਂ, ਲੰਘਦੀ ਟੱਪਦੀ ਕਹਿੰਦੀ ਸੀ। ਤਾਰਾ ਧੋਬੀ ਉਰਦੂ ਦੇ ਅਖ਼ਬਾਰ ਸੁਣਾਇਆ ਕਰਦਾ ਸੀ, ਔਖੇ ਔਖੇ ਲਫ਼ਜ਼ਾਂ ਦੇ ਮਾਅਨੇ ਸਮਝਾਇਆ ਕਰਦਾ ਸੀ। ਕਿਸਮਤ ਪੁੜੀਆਂ ਵਾਲਾ ਲੇਖੂ ਲੇਖਾਂ ਦੀ ਗੱਲ ਕਰਦਾ ਸੀ, ਕਹਿੰਦਾ ਖਾਧੇ ਬਿਨਾਂ ਸਰ ਜਾਂਦਾ, ਟਿੱਚਰ ਬਿਨਾਂ ਨਾ ਸਰਦਾ ਸੀ। ਸਫਾ 90 ਤੇ 91। ਰਵੀ ਦੀ ਇਸ ਪਿਆਰੀ ਕਿਤਾਬ ਦਾ ਸਵਾਗਤ ਕਰਦਿਆਂ ਮੈਨੂੰ ਅਥਾਹ ਖੁਸ਼ੀ ਹੈ। ਕਾਸ਼ ਇਹਦੀ ਕਵਿਤਾ ਵਰਗੀ ਇੱਕ ਅੱਧ ਸਤਰ ਕਦੇ ਮੈਨੂੰ ਵੀ ਔੜੇ। ਇੱਕ ਜਮਾਤੀ ਇੰਨੀ ਕੁ ਇੱਛਾ ਤਾਂ ਰੱਖ ਹੀ ਸਕਦਾ ਹੈ। ਗੁਰਪ੍ਰੀਤ। ਦੋਸਤੋ, ਇਹ ਸੀ ਰਵੀ ਨੰਦਨ ਦੀ ਕਵਿਤਾ ਬਾਰੇ ਸ਼ਾਇਰ ਗੁਰਪ੍ਰੀਤ ਦੇ ਵਿਚਾਰ। ਆਪਾਂ ਇਸੇ ਤਰ੍ਹਾਂ ਦੀਆਂ ਹੋਰ ਗੱਲਾਂ ਵੀ ਤੁਹਾਡੇ ਨਾਲ ਕਰਦੇ ਰਹਾਂਗੇ। ਉਮੀਦ ਹੈ ਕਿ ਤੁਸੀਂ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋਗੇ। ਧੰਨਵਾਦ। ਦੋਸਤੋ, ਜਾਂਦੇ ਜਾਂਦੇ ਇੱਕ ਕੰਮ ਦੀ ਗੱਲ। ਸਿਆਣੇ ਕਹਿੰਦੇ ਨੇ ਕਿ ਜੋ ਸਫ਼ਰ ਨਹੀਂ ਕਰਦੇ, ਜੋ ਪੜ੍ਹਦੇ ਨਹੀਂ, ਜੋ ਸੰਗੀਤ ਨਹੀਂ ਸੁਣਦੇ, ਜੋ ਖੁਦ ਦੀ ਤਾਰੀਫ਼ ਨਹੀਂ ਕਰਦੇ, ਹੌਲੀ ਹੌਲੀ ਮਰਨਾ ਸ਼ੁਰੂ ਕਰ ਦਿੰਦੇ ਨੇ। ਧੰਨਵਾਦ।